ਬਾਈ ਇੱਥੇ ਵੀ ਕਾਫੀ ਪਾਣੀ ਖੜ੍ਹਾ ਤੇ ਪਾਣੀ ਵਿੱਚ ਕਰਨਾ ਕੁਝ ਨਹੀਂ, ਪਹਿਲਾ ਗੇਅਰ ਪਾ ਕੇ ਤੇ ਗੱਡੀ ਜਾਣ ਦੋ। ਲਓ ਵੀ ਬਾਈ, ਸਤਿ ਸ੍ਰੀ ਅਕਾਲ ਆ ਤੇ welcome back to ਨਵੀਂ ਵੀਡੀਓ। ਤੇ ਬਾਈ ਅੱਜ ਵਾਪਸ ਜਾਣਾ, ਭਾਈ ਹੁਣਾਂ ਨੂੰ ਛੱਡਣਾ ਵਾ ਅੰਮ੍ਰਿਤਸਰ। ਤੇ ਰਾਤੀ ਆਏ ਸੀਗੇ ਅਸੀਂ ਸ਼ਿਮਲੇ ਤੋਂ। ਮੀਂਹ ਰਾਤੀ ਸਾਰੀ ਰਾਤ ਪੈਂਦਾ ਹੀ ਰਿਹਾ, ਮੀਂਹ ਮੂੰਹ ਖੜ੍ਹਾ ਹੋਣਾ ਕਿੰਨਾ। ਲੈ ਵੀ ਬਾਈ, ਚੰਡੀਗੜ੍ਹ ਤੋਂ ਨਿਕਲ ਕੇ ਬਲਾਚੌਰ ਦੀ ਧਰਤੀ ਤੇ ਪਹੁੰਚ ਗਏ ਆ ਸੱਜਣ। ਇੱਥੋਂ ਲੈਣਾ ਕੁਝ ਪੀਣ ਲਈ। ਉਹ ਆ ਗਈ ਅਰਬਾਨੀਆ ਗੱਡੀ। ਅੱਛਾ, ਇਹ ਆਪਣੇ ਸਟੈਂਡ ਦੀ ਆ ਗੱਡੀ। ਮਾੜਾ ਦੇਖਦੇ ਕੌਣ ਆਇਆ ਵਾ। ਨਾਲੇ ਇੱਕ ਗੱਲ ਨੋਟ ਕਰਿਓ, ਸਪੈਸ਼ਲ ਬਿਲਡਿੰਗ ਹੀ ਡੈਡੀਕੇਟ ਕਰਤੀ ਬਾਥਰੂਮਾਂ ਨੂੰ। ਬਹੁਤ ਵੱਡਾ ਯੋਗਦਾਨ ਹੁੰਦਾ। ਮੇਰੇ ਹਿਸਾਬ ਨਾਲ ਲੱਗਦਾ ਗਿਆ ਹੋਇਆ ਕਿਤੇ ਬੰਦਾ। ਲੈ ਵੀ ਬਾਈ, ਫਾਈਨਲੀ ਜਲੰਧਰ ਪਹੁੰਚ ਗਏ ਆ, ਪਰ ਅੱਜ ਘਰੇ ਨਹੀਂ ਜਾਣਾ, ਅੱਜ ਸਿੱਧਾ ਅੰਮ੍ਰਿਤਸਰ ਜਾਣਾ ਵਾ। ਉਸ ਤੋਂ ਬਾਅਦ ਵਾਪਸ ਆਉਣਾ ਆਪਣੇ ਘਰ। ਪਹਿਲਾਂ ਭਾਈ ਹੁਣਾਂ ਨੂੰ ਡਰੋਪ ਕਰਨਾ ਆਪਾਂ। ਬਾਈ ਜਲੰਧਰ ਨਿਕਲਦੇ ਆ, ਉਹ ਸਾਹਮਣੇ ਪੁਲਿਸ ਨਾਕਾ ਲੱਗਾ ਹੋਇਆ ਵਾ। ਇਹ ਸਪੀਡ ਵਾਲੇ ਖੜ੍ਹੇ ਹੁੰਦੇ ਆ ਤੇ ਜਲੰਧਰੋਂ ਅੰਮ੍ਰਿਤਸਰ ਵੱਲ ਨੂੰ ਜਾਂਦੇ ਆ, ਮਾੜੀ ਸਪੀਡ ਦਾ ਕੰਟਰੋਲ ਕਰਿਓ, 80 ਕੁ ਦੀ ਰੱਖਿਓ, ਚੰਗੇ ਰਹੋਗੇ। ਲੋ ਵੀ ਬਾਈ, ਫਾਈਨਲੀ ਆਪਾਂ ਅੰਮ੍ਰਿਤਸਰ ਐਂਟਰ ਹੋ ਗਏ ਆ। ਸਵਾਗਤ ਆਪਣਾ ਬੱਚੇ ਨੇ ਕੀਤਾ ਵਾ, ਸ਼ੀਸ਼ਾ ਸਾਫ਼ ਕਰਕੇ ਹੁਣ ਜਲਦੀ ਤੋਂ ਪਹਿਲਾਂ। ਆ ਲੈ, ਆ ਲੈ ਫੜ ਜਲਦੀ ਭਰਾਵਾ, ਇਹਨਾਂ ਨੇ ਮਿੰਟੋ ਮਿੰਟ ਕਰ ਦੇਣਾ ਹੁੰਦਾ, ਨਾ ਪੁੱਛਣਾ ਜਾਮ। ਹੁਣ ਫਾਈਨਲੀ ਆਪਾਂ ਬਈ ਅੰਮ੍ਰਿਤਸਰ ਐਂਟਰ ਹੋ ਗਏ ਆ। ਬਸ ਭਾਈ ਹੁਣਾਂ ਨੂੰ ਇੱਥੇ ਡਰੋਪ ਕਰਨਾ ਵਾ। ਸ਼ੀਸ਼ਾ ਸਾਫ਼ ਕਰਤਾ ਬਾਊ ਨੇ। ਲਓ ਵੀ ਬਾਈ, ਫਾਈਨਲੀ ਆਪਾਂ ਲੋਕੇਸ਼ਨ ਤੇ ਪਹੁੰਚ ਗਏ ਜਿੱਥੇ ਭਾਈ ਹੁਣਾਂ ਨੂੰ ਡਰੋਪ ਕਰਨਾ ਵਾ। ਤਾਂ ਉਸ ਤੋਂ ਪਹਿਲਾਂ ਸਮਾਨ ਧਾਰੀਏ ਯਾਰ ਭਾਈ ਹੁਣਾਂ ਦਾ। ਓਕੇ ਆ, ਹੋਰ ਤਾਂ ਨਹੀਂ ਸਮਾਨ ਗੱਡੀ 'ਚ? ਓਕੇ ਬਾਈ, ਚਲੋ ਠੀਕ ਆ। ਭਾਈ ਹੁਣਾਂ ਨੂੰ ਬਾਏ ਬੂਏ ਕਰਕੇ ਤੇ ਗੱਡੀ ਮੋੜ ਕੇ ਆਪਾਂ ਵੀ ਘਰੇ ਚੱਲੀਏ। ਤਾਂ ਹੁਣ ਬਾਈ ਦੇਖਦੇ ਆ ਜੇ ਕੋਈ ਸਵਾਰੀ ਮਿਲਦੀ ਆ। ਏਅਰਪੋਰਟ ਵਾਲੀ ਸਾਈਡ ਚੱਲਾਂ ਵਾਂ ਤੇ ਜੇ ਤਾਂ ਸਵਾਰੀ ਮਿਲ ਗਈ ਫੇਰ ਤੇ ਚੱਲ ਆਪਾਂ ਨੂੰ ਥੋੜ੍ਹਾ ਫਾਇਦਾ ਹੋ ਜਾਊਗਾ, ਨਹੀਂ ਤੇ ਫਿਰ ਅੱਧਾ ਪੌਣਾ ਘੰਟਾ ਵੇਟ ਕਰਕੇ ਮੈਂ ਵਾਪਸ ਹੀ ਚੱਲ ਜਾਣਾ। ਇੱਕ ਦੋ ਬੰਦਿਆਂ ਨੂੰ ਫੋਨ ਕੀਤਾ ਆਪਣੇ ਕੰਟੈਕਟ 'ਚ, ਜੇ ਤੇ ਗੱਲ ਬਣਦੀ ਹੋਈ ਫੇਰ ਤੇ ਸਵਾਰੀ ਚੱਕ ਲੈ ਜਾਵਾਂਗੇ, ਨਹੀਂ ਤੇ ਫੇਰ ਰੋਟੀ ਪਾਣੀ ਖਾਣ ਤੋਂ ਬਾਅਦ, ਰੋਟੀ ਪਾਣੀ ਉੱਥੇ ਖਾਵਾਂਗੇ ਯਾਰ। ਬਾਈ ਆਹ ਹੈਗਾ ਵਾ ਅੰਮ੍ਰਿਤਸਰ ਦਾ ਖਾਲਸਾ ਕਾਲਜ ਵਾਲਾ ਰੋਡ। ਕਿੱਡਾ ਕਾਫੀ ਬਣਿਆ ਹੋਇਆ, ਮਤਲਬ ਬਣਿਆ ਵੀ ਹਵੇਲੀ ਜਿਹੇ ਟਾਈਪ ਆ, ਪੁਰਾਣੇ ਸਮਿਆਂ ਵਾਂਗੂ। ਸ਼ਰਦਈ ਵੀ ਕਾਫੀ ਲੱਗਣ ਲੱਗ ਪਈ ਆ ਹੁਣ ਜਦੋਂ ਦੀ ਵੀਡੀਓ ਵਗੈਰਾ ਪੈਣ ਲੱਗੀਆਂ ਵਾ। ਲਓ ਵੀ ਬਾਈ, ਅੰਮ੍ਰਿਤਸਰ ਏਅਰਪੋਰਟ ਆ ਚੁੱਕਾ ਵਾ। ਇੱਥੇ ਪਾਰਕਿੰਗ 'ਚ ਗੱਡੀ ਲਾ ਕੇ ਤੇ ਕੋਈ ਦੇਖਦੇ ਆ ਹਿਸਾਬ ਕਿਤਾਬ ਕੀ ਆ ਹੁਣ ਅੱਗੇ ਦਾ। ਜਾਂ ਤਾਂ ਪਾਰਕਿੰਗ ਦੀ ਪਰਚੀ ਦੇ ਪੈਸੇ ਦੇਣੇ ਪਊਗੇ ਜਾਂ ਪੱਲਿਓਂ ਜਾਣਗੇ, ਜਾਂ ਤਾਂ ਸਵਾਰੀ ਪੱਲਿਓਂ ਐਕਸਟਰਾ ਕਮਾਵਾਂਗੇ। कुछ पाने के लिए कुछ खोना पड़ता है, ਮਤਲਬ ਰਿਸਕ ਲਓਗੇ ਤੇ ਉਹ ਨਹੀਂ ਗੱਲ ਸੁਣੀ, ਰਿਸਕ ਹੈ तो ਇਸ਼ਕ ਹੈ। ਥੋੜ੍ਹਾ ਜਿਹਾ ਰਿਸਕ ਲੈਣ ਲੱਗਾ।
ਆਪਾਂ ਉੱਧਰ ਨਹੀਂ ਲੈ ਜਾਣੀ, ਸਿੱਧੀ ਪਾਰਕਿੰਗ 'ਚ ਹੀ ਲੈ ਜਾਣੀ ਗੱਡੀ। ਪਾਰਕਿੰਗ ਜਾਣ ਲਈ ਆਹ ਮਸ਼ੀਨ ਜਿਹੀ ਤੋਂ ਪਰਚੀ ਲੈ ਕੇ ਜਾਇਓ। ਪਾਰਕਿੰਗ ਸੁੱਖ ਨਾਲ ਕਾਫੀ ਵੱਡੀ ਆ। ਤੇ ਪਾਰਕਿੰਗ ਚ ਆਉਂਦੇ ਆ ਬਾਈ ਲੱਡੂਆਂ ਤੇ ਹਮਲਾ ਕਰਤਾ, ਕਿਉਂਕਿ ਭੁੱਖ ਲੱਗੀ ਹੋਈ ਸੀ। ਮੈਂ ਕਿਹਾ ਬਾਅਦ ਚ ਦੇਖਦੇ ਆ ਕੰਮ, ਪਹਿਲਾਂ ਲੱਡੂਆਂ ਦਾ ਕੰਮ। ਭੁੱਖ ਲੱਗੀ ਸੀ, ਦੁਪਹਿਰ ਦੀ ਭੁੱਖ ਲੱਗੀ ਸੀ। ਬਾਕੀ ਦੇਖਦੇ ਆ ਅੱਗੇ ਜਾ ਕੇ ਕੀ ਬਣਦਾ। ਉੱਥੇ ਪਾਰਕਿੰਗ ਵਾਲਾ ਇੱਕ ਜਾਣਦਾ ਆਪਾਂ ਨੂੰ, ਉਹਨੂੰ ਮਿਲ ਕੇ ਆਉਂਦੇ ਆ, ਪਰ ਚਲ ਗਿਆ ਲੱਗਦਾ ਉਹ। ਆ ਅੰਦਰ ਪਾਰਕਿੰਗ ਚ ਗਈ ਮੇਰੇ ਹਿਸਾਬ ਨਾਲ। ਲੈ ਵੀ ਗੱਲ ਬਣ ਗਈ ਆ ਭਾਈ, ਹੁਣ ਗੱਲ ਕਰਦੇ ਆ ਜੇ ਦੇਖਦੇ ਆ ਕੀ ਹਿਸਾਬ ਕਿਤਾਬ ਆ। ਲੈ ਵੀ ਬਾਈ, ਫਾਈਨਲ ਡੀਲ ਹੋ ਗਈ ਆ ਤਾਂ ਆਪਾਂ ਚੱਲੇ ਆ ਵਾਪਸ ਜਲੰਧਰ ਨੂੰ। ਉੱਥੇ ਜਾ ਕੇ ਦੇਖਦੇ ਆ, ਮਤਲਬ ਹੁਣ ਤਾਂ ਨਿਕਲਣ ਲੱਗੇ ਆ ਪਾਰਕਿੰਗ ਤੋਂ। ਲੈ ਵੀ ਬਾਈ, ਗੋਲਡਨ ਗੇਟ ਤੋਂ ਅੱਗੇ ਜਲੰਧਰ ਵੱਲ ਨੂੰ ਜਾਂਦੇ ਆ ਥੋੜਾ ਬਹੁਤਾ ਜਾਮ ਮਿਲੂਗਾ ਤੁਹਾਨੂੰ, ਕਿਉਂਕਿ ਪੁਲ ਬਣਦਾ ਪਿਆ ਵਾ ਤੇ ਲਗਭਗ ਲੱਗਾ ਹੀ ਹੁੰਦਾ, ਰਾਤ ਨੂੰ ਹੀ ਨਹੀਂ ਹੁੰਦਾ, ਸ਼ਾਮ ਨੂੰ 6 ਵਜੇ ਤਾਂ ਲੱਗਾ ਹੀ ਹੁੰਦਾ ਵਾ। ਆਪਣਾ ਟਾਈਮ ਰੱਖ ਕੇ ਆਇਓ ਜੇ ਆਉਣਾ ਹੋਇਆ ਤੁਸੀਂ। ਗੋਲਡਨ ਗੇਟ ਤੋਂ ਅੱਗੇ ਆਏ, ਜਲੰਧਰ ਵੱਲ ਨੂੰ ਜਾਈਦਾ ਜਦੋਂ। ਤੇ ਲਓ ਵੀ ਬਾਈ, ਰੋਡ ਕਲਾਂ ਢਾਬੇ ਰੋਟੀ ਖਾਣ ਲਈ, ਕੁਛ ਨਾ ਕੁਛ ਖਾਣ ਲਈ ਰੋਕੀ ਆ ਗੱਡੀ। ਲਓ ਵੀ ਬਾਈ, ਗੱਡੀ ਜੰਡਿਆਲੇ ਮਾੜਾ ਰੋਡ ਕਲਾਂ ਢਾਬੇ ਰੋਕੀ ਸੀਗੀ। ਉਹ ਸਾਹਮਣੇ ਹੈਗਾ ਟੋਲ ਪਲਾਜ਼ਾ ਤੇ ਕੁਛ ਖਾ ਲਈਏ ਯਾਰ। ਟਾਈਮ 3, 3:30 ਹੋ ਗਿਆ ਵਾ, ਦਾ ਟਾਈਮ ਹੋ ਗਿਆ ਲਗਭਗ। ਸ਼ਾਹ ਵੱਖਰਾ ਬਣਾਤਾ ਹੁਣ ਡਰਾਈਵਰ ਨੂੰ, ਹਨਾ, ਏਸੀ ਊਸੀ ਲਾਤਾ ਵਾ। ਪਿੱਛੇ ਵੀ ਆ, ਪਿੱਛੇ ਵੀ ਹੀਟ ਜਿਹੀ ਹੋ ਜਾਂਦੀ ਨਾ। ਸਹੀ ਆ, ਸਹੀ ਆ। ਆਹ ਕਮਰੇ 'ਚ ਅੱਜ ਬੈਠ ਕੇ ਕੋਈ ਖਾਵਾਂ ਪੀਵਾਂਗੇ। ਰੋਟੀ ਖਾਣ ਨੂੰ ਹਜੇ ਵੀ ਨਹੀਂ ਦਿਲ ਕੀਤਾ, ਤਾਂ ਕਰਕੇ ਚਾਹ ਮੰਗਾ ਲਈ ਆ ਤੇ ਨਾਲ ਪਕੌੜੇ ਜਿਹੇ ਮੰਗਾ ਲਏ ਆ, ਲਾਈਟ ਜਿਹੀ ਚੀਜ਼। ਮੈਂ ਕਿਹਾ ਖਾ ਕੇ ਚੱਲਦੇ ਆ। ਲਓ ਵੀ ਬਾਈ, ਭਾਈ ਹੁਣ ਚਲੋ ਠੀਕ ਆ ਬਾਈ, ਓਕੇ ਓਕੇ ਬਾਈ, ਚੱਲੀਏ ਹੁਣ ਸਵਾਰੀ ਕੋਲ। ਤੇ ਰਸਤੇ 'ਚ ਬਾਈ ਬਿਆਸ ਦਰਿਆ ਆਉਂਦਾ ਵਾ, ਬਿਆਸ ਦਰਿਆ ਨੂੰ ਪਾਰ ਕਰਨਾ ਪੈਂਦਾ ਵਾ ਤੇ ਪਾਣੀ ਵਾਹਵਾ ਚੜ੍ਹਿਆ ਹੋਇਆ। ਹੁਣ ਇੱਥੋਂ ਦੀ ਦਿਖਦਾ ਨਹੀਂਗਾ, ਨਹੀਂ ਤਾਂ ਦਿਖਾਉਣਾ ਸੀਗਾ। ਵੀ ਸੱਜਣ ਘੁੰਮਦੇ ਘੁਮਾਉਂਦੇ ਜਲੰਧਰ ਪਹੁੰਚਣ ਵਾਲੇ ਹੀ ਆ ਚੰਦ ਮਿੰਟਾਂ ਤੱਕ। ਤੇ ਮੇਰੇ ਹਿਸਾਬ ਨਾਲ ਮੀਂਹ ਪੈਂਦਾ ਪਿਆ, ਮੌਸਮ ਹੋਇਆ ਪਿਆ ਬਹੁਤ ਵਧੀਆ। ਪਿੱਛੇ ਤਾਂ ਗਰਮੀ ਸੀਗੀ, ਅੰਮ੍ਰਿਤਸਰ ਬਹੁਤ ਗਰਮੀ ਸੀਗੀ, ਇੱਥੇ ਮੌਸਮ ਚੇਂਜ ਹੋਇਆ ਪਿਆ ਵਾ। ਜੇ ਮੀਂਹ ਪੈਂਦਾ ਹੋਵੇ ਤੇ ਸਵਾਦ ਆ ਜਾਣਾ। ਹੋਈ ਬਈ ਉਹੀ ਗੱਲ ਹੋਈ, ਮੀਂਹ ਹੁਣੀ ਸ਼ੁਰੂ ਹੋ ਗਏ ਆ ਤੇ ਮੀਂਹ ਚੰਗਾ ਪੈ ਰਿਹਾ ਵਾ। ਪਿੱਛੇ ਕੋਈ ਅੰਮ੍ਰਿਤਸਰ ਕੋਈ ਨਾਮੋ ਨਿਸ਼ਾਨ ਨਹੀਂ, ਇੱਥੇ ਤਾਂ ਪੂਰਾ ਪੈ ਰਿਹਾ ਮੀਂਹ ਜੋਰਾਂ ਸ਼ੋਰਾਂ ਤੇ। ਤੇ ਬਸ ਭਾਈ ਹੁਣਾਂ ਨੂੰ ਡਰੋਪ ਕਰਕੇ ਆਪਣਾ ਗੇੜਾ ਹੁੰਦਾ ਵਾ ਖਤਮ, ਟੂਰ ਆਪਣਾ ਹੋ ਜਾਂਦਾ ਵਾ ਕੰਪਲੀਟ ਬਾਬੇ ਦੀ ਮਿਹਰ ਨਾਲ। ਤੇ ਬਾਕੀ ਘਰੇ ਜਾ ਕੇ ਮੈਂ ਗੱਲ ਕਰਦਾ, ਭਾਈ ਹੁਣਾਂ ਨੂੰ ਡਰੋਪ ਕਰਦਾ। ਬਾਈ ਦੇਖ ਲਓ ਮੀਂਹ, ਮੀਂਹ ਹਜੇ ਪਤਾ ਨਹੀਂ ਕਿੰਨੇ ਕੁ ਟਾਈਮ ਦਾ ਪੈਂਦਾ ਪਿਆ। ਪਾਣੀ ਦੇਖੋ ਕਿੰਨਾ ਖੜਾ ਹੋ ਗਿਆ, ਪਿੱਛੇ ਵੀ ਖੜਾ ਸੀਗਾ, ਮੈਂ ਕਿਹਾ ਆਹ ਦਿਖਾ ਦੇ। ਉਹ ਇਹ ਤਾਂ ਵਾਹਵਾ ਹੀ ਆ।
ਸਾਈਡ ਸਾਈਡ ਥਾਣੀ ਨਿਕਾਲੋ ਭਰਾਵਾ। ਉਹਦੇ ਸੈਂਸਰ ਸੁੰਸਰ ਤੇ ਪਾਣੀ ਨਾ ਲੱਗ ਜੇ, ਇਹ ਬਹੁਤ ਚੱਕਰ ਰਹਿੰਦਾ ਗੱਡੀਆਂ ਦਾ। ਉਦਾਂ ਤਾਂ ਕੋਈ ਚੱਕਰ ਨਹੀਂਗਾ। ਇੱਥੇ ਵੀ ਪਾਣੀ ਖੜਾ, ਇਹ ਸਾਫ਼ ਆ। ਮਤਲਬ ਕਾਫੀ ਟਾਈਮ ਦਾ ਮੀਂਹ ਪੈਂਦਾ ਪਿਆ, ਮੇਰੇ ਹਿਸਾਬ ਨਾਲ ਇੰਨਾ ਪਾਣੀ ਖੜ ਨਹੀਂ ਸਕਦਾ। ਲੋਕੇਸ਼ਨ ਤੇ ਉਤਾਰਦਾ। ਕਿੱਦਾਂ ਬਾਈ, ਠੀਕ ਸਹੀ ਰਿਹਾ ਕੰਮ?
ਬਹੁਤ ਵਧੀਆ ਮਹਾਰਾਜ, ਛੱਡਣ ਆਏ ਹੋ।
ਮੀਂਹ ਨੇ ਓਕੇ ਕਰਾਤੀ ਹਨਾ।
ਮੀਂਹ ਦਾ ਤੇ ਸਵਾਦ ਹੈਗਾ, ਦੁਬਈ ਤੋਂ ਆਏ ਤੇ ਗਰਮੀ ਇੱਥੇ ਐਨ ਵਧੀਆ।
ਲਓ ਵੀ ਭਾਈ, ਲਓ ਸਵਾਦ ਤੁਸੀਂ ਆਪਣੇ ਪੰਜਾਬ ਦਾ।
ਕੋਈ ਗੱਲ ਨਹੀਂ, ਠੀਕ ਆ।
ਠੀਕ ਆ ਬਾਈ, ਓਕੇ ਓਕੇ।
ਓਕੇ ਮਹਾਰਾਜ, ਓਕੇ, ਬਹੁਤ ਵਧੀਆ ਲੱਗਾ ਜੀ।
ਸਮਾਨ ਤਾਰ ਦਈਏ ਦਾ ਵਾ ਤੁਹਾਡਾ। ਅੱਛਾ, ਭਾਈ ਉਹਨਾਂ ਨੇ ਸਰਪ੍ਰਾਈਜ਼ ਦੇਣਾ ਵਾ ਘਰੇ ਆਉਣ ਦਾ। ਅੱਛਾ, ਮਾਤਾ ਹੈਰਾਨ ਹੋ ਗਈ ਕਿ। ਲਓ ਵੀ, ਵਧੀਆ ਮੂਮੈਂਟ, ਘੈਂਟ ਮੂਮੈਂਟ ਕੈਪਚਰ ਹੋ ਗਈ। ਇਹ ਉਹ ਗਾਣਾ ਨਹੀਂ ਹੁੰਦਾ ਕੈਂਬੀ ਦਾ, ਦਿਨ ਚੜ੍ਹਦੇ ਨੂੰ ਘਰ ਹੋਵਾਂ, ਉਹ ਵਾਲਾ ਲੱਗਦਾ। ਅੱਜ ਕੱਲ ਕਈ ਮੁੰਡੇ ਇਦਾਂ ਸਰਪ੍ਰਾਈਜ਼ ਦੇਣ ਲੱਗ।
ਮੈਂ ਕਿਹਾ ਚਾਹ ਪਾਣੀ ਪੀ ਲੈਂਦਾ ਜੀ ਅੰਦਰ।
ਨਹੀਂ ਨਹੀਂ ਭਾਈ, ਬਾਈ ਇੱਥੇ ਵੀ ਕਾਫੀ ਪਾਣੀ ਖੜਾ ਤੇ ਪਾਣੀ ਵਿੱਚ ਕਰਨਾ ਕੁਝ ਨਹੀਂ, ਪਹਿਲਾ ਗੇਅਰ ਪਾ ਕੇ ਤੇ ਗੱਡੀ ਜਾਣ ਦੋ ਹੌਲੀ ਹੌਲੀ। ਰੇਸ ਨਹੀਂ ਘੱਟ ਕਰਨੀ, ਜੇ ਰੇਸ ਛੱਡਤੀ, ਸਾਹ ਛੱਡਤਾ, ਗੱਡੀ ਬੰਦ ਹੋ ਜਾਣੀ ਆ। ਇੰਜਨ 'ਚ ਚੱਲ ਜਾਣਾ ਪਾਣੀ ਤੇ ਤੁਸੀਂ ਦੇਖੋਗੇ ਖੜ ਕੇ ਤਾਂ ਠਾਂ। ਬਸ ਗੱਡੀ ਰੇਸ ਦੇਈ ਰੱਖਣੀ, ਖੋਤਿਆਂ ਵਾਂਗੂ ਭਜਾਈ ਰੱਖਣੀ, ਮਤਲਬ ਬੰਦ ਨਹੀਂ ਹੋਣ ਦੇਣੀ ਗੱਡੀ। ਮੈਂ ਕਦੇ ਇੱਕ ਵਾਰੀ ਨਾ ਛੋਟਾ ਹਾਥੀ, ਮਤਲਬ ਇੰਨਾ ਪਾਣੀ ਸੀਗਾ, ਉਹਦੇ ਸ਼ੀਸ਼ੇ ਨੂੰ ਟੱਚ ਕਰਦਾ ਪਿਆ ਸੀਗਾ। ਜਿਹਦਾ ਜੇ ਕਿਸੇ ਨੇ ਕਾਰ ਪਾਈ ਵਿੱਚ, ਉਹ ਪਿੱਛੋਂ ਚੱਕੀ ਜਾਂਦੀ ਸੀ, ਤੈਰਨ ਲੱਗ ਪੈਂਦੀ ਸੀ ਕਾਰ। ਤੇ ਉਹ ਛੋਟਾ ਹਾਥੀ ਕੱਢਿਆ ਸੀਗਾ ਤੇ ਮੈਂ ਮਾਲ ਨਾ, ਮਾਲ ਤੱਕ ਵੀ ਪਾਣੀ ਆਇਆ ਹੋਇਆ ਸੀਗਾ। ਮਾਲ ਕਹਿੰਦਾ ਭਾਵ ਪੇਟੀਆਂ ਪਈਆਂ ਸੀਗੀਆਂ, ਡਾਲੇ ਡਾਲੇ ਤੱਕ ਪਾਣੀ ਆਇਆ ਹੋਇਆ ਸੀ। ਤੇ ਮੈਂ ਪਹਿਲੇ ਗੇਅਰ 'ਚ ਐਨ ਜਾਨ ਨਿਕਲ ਗਈ ਉਹਦੀ, ਉਦਾਂ ਕੱਢ ਦਿੱਤਾ। ਪਰ ਮੈਂ ਲੋਕੀ ਦੇਖਦੇ ਸੀਗੇ ਕਿ ਕਿਆ ਬਾਤ ਆ। ਜੇ ਰੁਕ ਜਾਂਦਾ ਤਾਂ ਮਾਲਕ ਨੇ ਗਾਲ ਬਹੁਤ ਹੋਣੀ ਸੀ, ਤੂੰ ਕੰਜਰਾ ਤੈਨੂੰ ਨਹੀਂ ਦਿਖਦਾ। ਆਹ ਸੀ ਹਿਸਾਬ ਕਿਤਾਬ ਸੀ। ਜਲੰਧਰ ਦੀ ਗੱਲ ਹੈ, 120 ਫੁੱਟੀ ਰੋਡ ਦੀ, ਉੱਥੇ ਪਾਣੀ ਬਹੁਤ ਖੜ ਜਾਂਦਾ ਮੀਂਹ ਤੋਂ ਬਾਅਦ। ਲਓ ਵੀ ਬਾਈ, ਵਲੌਗ ਦੀ ਐਂਡਿੰਗ ਹੁੰਦੀ ਆ ਭੱਲਾ ਸਾਹਿਬ ਦੀ ਗੱਡੀ ਦੇ, ਕਿਉਂਕਿ ਇਹ ਸੇਲ ਕਰਨੀ ਆ ਤੇ ਇਹਦੀ ਵੀਡੀਓ ਬਣਾਉਣੀ ਸੀ। ਹੁਣ ਇੱਧਰ ਆਇਆ ਵਾਂ ਤੇ ਇਹ ਵੀਡੀਓ ਬਾਕੀ ਕੱਲ ਦਿਖਾਵਾਂਗੇ ਤੁਹਾਨੂੰ। ਤੇ ਜੇ ਮੇਰੀ ਵੀਡੀਓ ਉਹ ਵਾਲੀ ਵਧੀਆ ਲੱਗੀ, ਜਾਂਦੇ ਜਾਂਦੇ ਲਾਈਕ, ਕਮੈਂਟ, ਸ਼ੇਅਰ ਕਰ ਜਿਓ। ਬਹੁਤ ਬਹੁਤ ਧੰਨਵਾਦ ਹੋਊਗਾ ਜੇ ਵਧੀਆ ਲੱਗੀ ਤਾਂ। ਬਾਕੀ ਚੈਨਲ ਨੂੰ ਕਰ ਲਿਓ ਫੋਲੋ ਜੇ ਇਦਾਂ ਦੀਆਂ ਹੋਰ ਵੀਡੀਓ ਦੇਖਣੀਆਂ ਵਾ। ਤੇ ਬਾਈ ਗੱਲਬਾਤ ਹੈਗੀ ਇਦਾਂ, ਹਜੇ ਘਰੇ ਨਹੀਂ ਗਿਆ, ਮੈਂ ਕਿਹਾ ਬੂਟ ਲੈ ਲਈਏ ਯਾਰ, ਜਾਂ ਤਾਂ ਕਰਕੇ ਮਲਹੋਤਰਾ ਫੁੱਟਵੇਅਰ ਤੇ ਆਏ ਆ। ਇਹਨਾਂ ਦੀ ਪਹਿਲੀ ਦੁਕਾਨ ਆ ਤੇ ਆਹ ਦੂਸਰੀ ਆ। ਹੁਣ ਮੈਂ ਕਿਹਾ ਮੇਨ ਜਿਹੜੇ ਅੱਡੇ ਤੇ ਉੱਥੇ ਹੀ ਚੱਲ ਜਾਂਦੇ, ਸਿੱਧਾ ਕਰਦੇ ਆ।
ਹੋਰ ਭਾਈ ਕੀ ਹਾਲ ਚਾਲ ਆ? ਤੇ ਭਾਈ ਉਹ ਵਾਲਾ ਚੈਲਸੀ ਬੂਟ ਦਿਖਾਇਓ, ਉਹ ਜਿਹੜਾ ਸਾਹਮਣੇ ਲੱਗਾ, ਉਹ ਵਾਲਾ ਦਿਖਾਇਓ ਮਾੜਾ। ਉਹ ਵਾਲਾ ਸੋਹਣਾ ਲੱਗਦਾ ਪਿਆ ਮੈਨੂੰ। ਇੱਕ ਮਿੰਟ ਜ਼ੂਮ ਕਰਕੇ ਦਿਖਾਉਣਾ ਉਹ ਵਾਲਾ, ਬਾਕੀ ਕੋਲੋਂ ਦਿਖਾਉਣਾ। ਆਹ ਵਾਲਾ ਦੂਜੇ ਨੰਬਰ ਤੇ ਲੱਗਾ ਭਾਈ ਜਿਹੜਾ, ਸੋਹਣਾ ਵਾ, ਪਾ ਕੇ ਦੇਖਦਾ ਇੱਕ ਮਿੰਟ। ਤੇ ਬਾਈ ਚੈੱਕ ਕਰੋ, ਸੋਹਣਾ ਲੱਗਦਾ ਪਿਆ। ਹੁਣ ਇਹਨੂੰ ਤਾਂ ਸਿਲੈਕਟ ਕੀਤਾ, ਇੱਕ ਤਾਂ ਸਾਡੇ ਵਿਆਹ ਵਾ ਤੇ ਦੂਸਰਾ ਬਾਰਿਸ਼ਾਂ ਦਾ ਟਾਈਮ ਚੱਲਦਾ ਪਿਆ ਵਾ, ਤੇ ਗੱਡੀ ਵਿੱਚੋਂ ਮੇਰੇ ਕੋਲ ਜਿਹੜੇ ਵੀ ਬੂਟ ਵਾ ਉਹ ਸਪੋਰਟਸ ਜਿਹੇ ਆ, ਤੇ ਤਾਂ ਕਰਕੇ ਲਿਆ ਵਾ, ਗੱਡੀ 'ਚ ਉਤਰਨਾ ਪੈਂਦਾ, ਗਿੱਲਾ ਨਾ ਹੋਊਗਾ। ਤੇ ਦੋ ਤਿੰਨ ਡਿਜ਼ਾਈਨ ਹੋਰ ਦਿਖਾਏ ਸੀਗੇ, ਇਹ ਵੀ ਵਧੀਆ ਸੀਗੇ, ਪਰ ਆਹ ਜ਼ਿਆਦਾ ਵਧੀਆ ਲੱਗੇ ਮੈਨੂੰ। ਭਾਈ ਯਾਰ ਇੱਕ ਹੋਰ ਮੈਂ ਨਾ ਤੁਹਾਡੀ ਸਟੋਰੀ ਤੇ ਆਰਟੀਕਲ ਦੇਖਿਆ ਸੀ, ਉਹ ਨਹੀਂ ਦਿਖਦਾ ਪਿਆ, ਉਹ ਕਿੱਥੇ ਆ? ਉਹ ਕੱਢੋ ਤਾਂ।
ਭਾਈ ਡੇਲੀ ਸਟਾਕ ਚੇਂਜ ਹੁੰਦਾ ਵਾ, ਸਟੋਰੀ ਤੇ 1 ਤੋਂ 2 ਦਿਨ ਵਾਲਾ ਹੀ ਤੁਹਾਨੂੰ ਮਿਲਣਾ ਮਾਲ। ਡੇਲੀ ਡਿਸਪਲੇ ਚੇਂਜ ਕਰੀਦੀ ਆਰਟੀਕਲ 'ਚ।
24 ਘੰਟੇ ਹੀ ਨਿਕਲ ਗਿਆ।
24 ਘੰਟੇ ਕੋਈ ਭਾਈ, ਵੱਧ ਤੋਂ ਵੱਧ 48 ਘੰਟੇ, ਇਸ ਤੋਂ ਜ਼ਿਆਦਾ ਕੋਈ ਆਰਟੀਕਲ ਨਹੀਂ ਟਿਕਦਾ। ਡੇਲੀ ਡਿਸਪਲੇ ਚੇਂਜ ਹੁੰਦੀ ਹੈ ਭਾਈ।
ਚੱਲ ਉਹ ਪਸੰਦ ਆ ਗਿਆ ਭਾਈ ਆਪਾਂ ਨੂੰ, ਉਹ ਸਹੀ ਆ।
ਹਾਂਜੀ ਹਾਂਜੀ, ਬਾਕੀ ਵੈਰਾਈਟੀ ਭਾਈ ਡੇਲੀ ਆਂਦੀ, ਜੋ ਲੇਟੈਸਟ ਲੱਗਾ ਵਾ ਉਹ ਤੁਹਾਨੂੰ ਮਿਲ ਜਾਏਗਾ।
ਬਾਕੀ ਭਾਈ
ਹੋਰ ਵੀ ਆਰਟੀਕਲ ਬਹੁਤ,
ਲੇਟੈਸਟ ਆ ਲੱਗਾ ਬਾਈ, ਵਧੀਆ ਬ੍ਰਾਂਡਾਂ ਦੇ।
ਇਹ ਤੋਂ ਇਲਾਵਾ ਵੀ ਹੋਰ ਬਹੁਤ ਆਰਟੀਕਲ ਮਿਲ ਜਾਣਗੇ ਤੁਹਾਨੂੰ।
ਤੇ ਬਾਕੀ ਭਾਈ ਮੈਂ ਤਾਂ ਬੂਟ ਪਸੰਦ ਕਰ ਲਏ ਆ, ਹੁਣ ਜਿਹੜੇ ਆਪਣੀ ਵੀਡੀਓ ਦੇਖ ਕੇ ਆਉਗੇ ਉਹਨਾਂ ਨੂੰ ਕੋਈ ਆਫਰ ਵਗੈਰਾ ਦਵੋਗੇ ਤੁਸੀਂ ਕਿ ਨਹੀਂ?
ਅੱਛਾ ਜੀ, ਆਫਰ ਭਾਈ ਸਾਰਿਆਂ ਨੂੰ ਮਿਲੂਗੀ। ਆਫਰ ਤਾਂ ਮਿਲਣੀ ਹੈ ਜਿਹੜਾ ਸਾਡੇ ਪੇਜ ਨੂੰ ਫੋਲੋ ਕਰਕੇ ਆਊਗਾ ਤੇ ਇਸ ਵੀਡੀਓ ਨੂੰ 30 ਜਣਿਆਂ ਨੂੰ ਸ਼ੇਅਰ ਕਰਕੇ ਆਊਗਾ। ਹਰ ਸ਼ੂਜ਼ ਦੇ ਨਾਲ ਆਪਾਂ ਸਰਪ੍ਰਾਈਜ਼ ਗਿਫਟ ਦਵਾਂਗੇ। ਕਰਨਾ ਕੁਛ ਨਹੀਂ, ਪੇਜ ਨੂੰ ਫੋਲੋ ਕਰਨਾ ਵਾ, ਵੀਡੀਓ ਨੂੰ ਸ਼ੇਅਰ ਕਰਨਾ ਵਾ। ਬਾਕੀ ਰਹੀ ਗੱਲ ਸ਼ੂਜ਼ ਦੇ ਪ੍ਰਾਈਸ ਦੀ, ਪ੍ਰਾਈਸ ਸਾਰੇ ਮੈਂਸ਼ਨ ਕੀਤੇ ਹੋਏ, ਕਿਸੇ ਤੋਂ ਕੋਈ ਚੋਰੀ ਠੱਗੀ ਵਾਲਾ ਕੰਮ ਨਹੀਂ ਹੈਗਾ। ਹਰ ਸ਼ੂਜ਼ ਦਾ ਪ੍ਰਾਈਸ ਸਾਡੇ ਪੇਜ ਤੇ ਮੈਂਸ਼ਨ ਕੀਤਾ ਹੋਇਆ ਵਾ ਜੀ। ਆਰਟੀਕਲ ਨਾਲ ਦੀ ਨਾਲ ਖਤਮ ਹੋ ਜਾਂਦੇ ਆ, ਕਈ ਭਰਾ ਨਾਲੋਂ ਨਾਲ ਆਰਡਰ ਕਰ ਦਿੰਦੇ ਆਨਲਾਈਨ।
ਮਤਲਬ ਆਨਲਾਈਨ ਪ੍ਰੋਸੈਸ ਕਰਦੇ ਆ ਤੁਸੀਂ ਸਾਰਾ?
ਆਨਲਾਈਨ ਹੀ ਆਨਲਾਈਨ ਆਰਡਰ ਬੁੱਕ ਹੋ ਜਾਂਦੇ, ਸਟਾਕ ਕਈ ਖਤਮ ਹੋ ਜਾਂਦੇ ਨਾਲੋਂ ਨਾਲ ਹੀ ਬਾਈ।
ਲੈ ਵੀ ਬਾਈ ਹੁਣ ਤੁਮ ਭਾਵੇਂ ਮੁਕਤਸਰ ਬੈਠੇ ਹੋ, ਉੱਥੇ ਵੀ ਤੁਹਾਡਾ ਆਰਡਰ ਲੱਗ ਜਾਊਗਾ।
ਬਾਕੀ ਤੁਸੀਂ ਡਿਸਪਲੇ ਤੇ ਨਿਗਾਹ ਕਰਾ ਦਿਓ, ਸਟਾਕ ਡੇਲੀ ਚੇਂਜ ਕਰੀਦਾ ਡਿਸਪਲੇ ਤੇ ਭਾਈ।
ਫੋਟੋ ਦੇਖ ਕੇ ਨੰਬਰ ਵਗੈਰਾ ਦੱਸ ਕੇ ਆਪਣਾ ਜੋ ਵੀ ਪ੍ਰੋਸੈਸ ਸਮਝਾ ਦਿਓ ਤੁਸੀਂ।
ਆਨਲਾਈਨ ਆਰਡਰ ਬੁੱਕ ਕਰਨ ਲਈ ਤੁਸੀਂ ਸਾਡੇ WhatsApp ਤੇ DM ਕਰੋ ਸਿੱਧਾ ਤੇ ਤੁਹਾਨੂੰ ਸਾਰਾ ਪ੍ਰੋਸੈਸ ਦਾ।
ਹਾਂ, ਨੰਬਰ ਵੀ ਮੈਂਸ਼ਨ ਕੀਤਾ ਹੋਇਆ ਬਾਕੀ ਭਾਈ ਹੁਣਾਂ ਦਾ।
ਹਾਂਜੀ,
ਬਾਕੀ ਚੱਲਦੇ ਯਾਰ ਘਰੇ, ਬਹੁਤ 3 ਦਿਨ ਹੋ ਗਏ ਘਰੋਂ ਬਾਹਰ ਆ ਮੈਂ, ਤੇ ਭਾਈ ਹੁਣਾਂ ਕੋਲ ਬੂਟ ਲੈਣੇ ਸੀ ਤਾਂ ਕਰਕੇ ਰੁਕਿਆ ਸੀਗਾ।
ਧੰਨਵਾਦ ਜੀ, ਧੰਨਵਾਦ।
ਸੱਚੀ ਮੈਂ ਚੈਲਸੀਆ ਬੂਟ ਲੈਣੇ ਸੀ ਕਿਉਂਕਿ ਇੱਕ ਤਾਂ ਸਾਡੇ ਵਿਆਹ ਵਾ ਤੇ ਦੂਸਰਾ ਮਤਲਬ ਅੱਜ ਹੁਣ ਦੇ ਟਾਈਮ ਬਾਰਿਸ਼ਾਂ ਦਾ ਟਾਈਮ ਆ, ਤੇ ਮੇਰੇ ਕੋਲ ਸਪੋਰਟਸ ਸ਼ੂਜ਼ ਸੀਗੇ ਭਾਈ, ਤੇ ਜਿਹੜੇ ਚੈਲਸੀਆ ਵਾ ਇਹ ਗਿੱਲੇ ਨਹੀਂ ਹੋਣਗੇ, ਇਹ ਬਹੁਤ ਫਾਇਦਾ ਇਹਦਾ।
ਹਾਂਜੀ, ਇਹ ਤਾਂ ਹੈ ਬਈ।